ਭੁਪਿੰਦਰ ਜੀ।
ਇਹ ਪੰਜਾਬ ਸਰਕਾਰ ਦੀ ਜਿਹੜੀ ਮਨਸ਼ਾ ਹੈ, ਉਹਦੀ ਪਿਕਚਰ ਮੈਨੂੰ ਲੱਗਦਾ ਹੁਣ ਚੰਗੀ ਤਰ੍ਹਾਂ ਕਲੀਅਰ ਹੋਣ ਲੱਗ ਗਈ ਜੀ। ਔਰ ਜਿਹੜੇ ਆਮ ਲੋਕਾਂ ਨੂੰ ਵੀ ਨਹੀਂ ਸੀ ਪਤਾ ਹੈਗਾ ਵੀ ਲੈਂਡ ਪੂਲਿੰਗ ਦੇ ਲਈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਤੇ ਇਦਾਂ ਦਾ ਨਹੀਂ ਸੀ ਲੱਗਦਾ ਹੈਗਾ ਵੀ ਇਹ ਜ਼ਮੀਨਾਂ ਨੂੰ ਇਹ ਹੱਥ ਪਾਉਣ ਨੂੰ ਪੈ ਜਾਣਗੇ, ਤੇ ਜਿਹੜੀ ਦਿੱਲੀ ਵਾਲੀ ਜੁੰਡਲੀ ਆ ਕੇ ਬੈਠ ਗਈ, ਸੋ ਇਹ ਸਾਰੀ ਪਲੈਨਿੰਗ ਸਾਰਾ ਕੁਝ ਚੱਲ ਰਿਹਾ ਹੈਗਾ। ਤੇ ਲਓ ਸਾਰੀਆਂ ਪੰਜਾਬ ਦੀਆਂ ਖਬਰਾਂ ਦੇ ਉੱਤੇ ਅਪਡੇਟ ਔਰ ਝਾਤ ਮਾਰਦੇ ਹਾਂ ਜੀ ਆਪਾਂ।
ਬਿਲਕੁਲ ਭੁਪਿੰਦਰ, ਸ਼ੁਰੂਆਤ ਕਰਦੇ ਹਾਂ। ਇੱਕ ਹੋਰ ਕੰਟਰੋਵਰਸੀ ਹੋਈ ਹੈ। ਦਰਅਸਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸ਼ਤਾਬਦੀ ਸਮਾਗਮ ਮਨਾਏ ਜਾਣੇ ਨੇ ਤੇ ਉਸ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਵੀ ਉਹ ਸਮਾਗਮ ਕੀਤੇ ਜਾਣੇ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਵੀ। ਪਿਛਲੇ ਦਿਨਾਂ ਦੇ ਵਿੱਚ ਆਪਸ ਦੇ ਵਿੱਚ ਇਸ ਨੂੰ ਲੈ ਕੇ ਬਿਆਨਬਾਜ਼ੀ ਵੀ ਹੋਈ ਸੀ ਕਿ ਸਮਾਗਮ ਜਿਹੜੇ ਨੇ ਉਹ ਪੰਜਾਬ ਸਰਕਾਰ ਕਰਾ ਰਹੀ ਹੈ, ਪਰ ਸਹਿਯੋਗ ਸ਼੍ਰੋਮਣੀ ਕਮੇਟੀ ਦਾ ਨਹੀਂ ਹੋ ਰਿਹਾ, ਕਿਉਂਕਿ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਇਹ ਸ਼ਤਾਬਦੀ ਸਮਾਗਮ ਆਪਣੇ ਤੌਰ ਤੇ ਸ਼ੁਰੂ ਕਰਤੇ। ਤਾਂ ਹੁਣ ਜਦੋਂ ਇਹ ਸਮਾਗਮ ਸ਼ੁਰੂ ਕੀਤੇ ਤਾਂ ਇਸ ਦੀ ਸ਼ੁਰੂਆਤ ਸ਼੍ਰੀਨਗਰ ਤੋਂ ਹੋਈ। ਸ਼੍ਰੀਨਗਰ ਦੇ ਵਿੱਚ 2 ਦਿਨ ਦਾ ਸਮਾਗਮ ਸੀ ਕਿ ਜੀ ਕਿਉਂਕਿ ਜਿਹੜੇ ਕਸ਼ਮੀਰੀ ਪੰਡਤ ਸੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਕਸ਼ਮੀਰ ਤੋਂ ਹੀ ਆਏ ਸੀ ਤੇ ਅਸੀਂ ਸ਼ਤਾਬਦੀ ਸਮਾਗਮਾਂ ਦੀ ਸ਼ੁਰੂਆਤ ਉੱਥੋਂ ਕਰਨੀ ਹੈ। ਉੱਥੇ 2 ਦਿਨ ਦਾ ਪ੍ਰੋਗਰਾਮ ਰੱਖ ਲਿਆ ਗਿਆ। ਇੱਕ ਦਿਨ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਵਿਦਵਾਨ ਨੇ ਉਹ ਆ ਕੇ ਗੁਰੂ ਸਾਹਿਬ ਦੇ ਬਾਰੇ, ਇਤਿਹਾਸ ਬਾਰੇ ਚਾਨਣਾ ਪਾਉਣਗੇ। ਇਸ ਦੇ ਨਾਲ ਹੀ ਇੱਕ ਨਾਲ ਸੂਫੀ ਗਾਇਕੀ ਨੂੰ ਵੀ ਰੱਖ ਲਿਆ ਗਿਆ, ਬੀਰ ਸਿੰਘ ਨੂੰ ਬੁਲਾ ਲਿਆ ਗਿਆ, ਪੰਜਾਬੀ ਗਾਇਕ ਨੇ ਬੀਰ ਸਿੰਘ। ਤਾਂ ਹੁਣ ਉਹਦੀ ਜਦੋਂ ਵੀਡੀਓ ਆਈ ਉਸ ਦੇ ਵਿੱਚ ਪਿੱਛੇ ਤਾਂ ਲਿਖਿਆ ਹੋਇਆ ਕਿ ਸ਼ਹੀਦੀ ਸਮਾਗਮ ਨੇ, ਸ਼ਤਾਬਦੀ ਸਮਾਗਮ ਨੇ, ਅੱਗੇ ਬੀਰ ਸਿੰਘ ਗੀਤ ਗਾ ਰਿਹਾ ਤੇ ਉਹਨਾਂ ਦੇ ਜਿਹੜੇ ਬਹੁਤ ਸਾਰੇ ਉੱਥੇ ਆਡੀਅੰਸ ਸੀਗੀ ਉਹ ਨੱਚ ਰਹੀ ਹੈ, ਸਟੇਜ ਤੇ ਭੰਗੜੇ ਪਾਏ ਜਾ ਰਹੇ ਨੇ। ਤਾਂ ਹੁਣ ਇਸ ਤੇ ਬਹੁਤ ਵਿਰੋਧ ਹੋ ਗਿਆ। ਐਸਜੀਪੀਸੀ ਨੇ ਵੀ ਕਰੜਾ ਇਤਰਾਜ਼ ਜਤਾਇਆ ਕਿ ਸ਼ਹੀਦੀ ਸਮਾਗਮ ਹੈ, ਉਹ ਵੀ ਧਾਰਮਿਕ ਪ੍ਰੋਗਰਾਮ ਹੈ ਤੇ ਤੁਸੀਂ ਉੱਥੇ ਨੱਚ ਰਹੇ ਹੋ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਹੋਵੇ, ਤੁਸੀਂ ਕਹਿ ਰਹੇ ਹੋ ਕਿ ਅਸੀਂ ਸ਼ਤਾਬਦੀ 350ਵੀਂ ਕਿਉਂਕਿ ਸਾਲਾ ਆ ਰਿਹਾ, ਅਸੀਂ ਸ਼ਤਾਬਦੀ ਮਨਾਉਣੀ ਹੈ, ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਕਰਨੇ ਨੇ, ਤੇ ਤੁਸੀਂ ਤਾਂ ਪਹਿਲਾ ਹੀ ਸਮਾਗਮ ਜਿਸ ਦੇ ਵਿੱਚ ਚਾਨਣਾ ਤਾਂ ਪਾਉਣਾ ਸੀਗਾ ਉਹਨਾਂ ਦੀ ਸ਼ਹਾਦਤ ਦੇ ਬਾਰੇ ਕਿ ਕਿਉਂ ਉਹਨਾਂ ਦੀ ਸ਼ਹਾਦਤ ਹੋਈ, ਕਿਵੇਂ ਹੋਈ, ਔਰੰਗਜ਼ੇਬ ਦਾ ਕੀ ਰੋਲ ਸੀ, ਕਿਸ ਤਰ੍ਹਾਂ ਚਾਂਦਨੀ ਚੌਂਕ ਪਹੁੰਚੇ, ਕੀ ਉਸ ਵੇਲੇ ਜਦੋਂ ਜਿਹੜੇ ਬਾਲ ਅਵਸਥਾ ਦੇ ਵਿੱਚ ਸੀਗੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਕਿਵੇਂ ਆਪਣੇ ਪਿਤਾ ਨੂੰ ਤੋਰਿਆ, ਉਹ ਸਾਰੀਆਂ ਗੱਲਾਂ ਹੋਣੀਆਂ ਸੀ। ਨਿਊ ਜਨਰੇਸ਼ਨ ਨੂੰ ਪਤਾ ਲੱਗੇ ਕਿ ਸ਼ਹਾਦਤਾਂ ਕਿਵੇਂ ਹੋਈਆਂ, ਕਿਸ ਤਰ੍ਹਾਂ ਹੋਈਆਂ, ਕਿਵੇਂ ਹਿੰਦ ਦੀ ਚਾਦਰ ਕਿਉਂ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਹੈ, ਕਸ਼ਮੀਰੀ ਪੰਡਤਾਂ ਦੀ ਕਿਵੇਂ ਰਾਖੀ ਕੀਤੀ ਜਦੋਂ ਇੰਨੇ ਜਿਹੜਾ ਵੱਡੇ ਪੱਧਰ ਤੇ ਧਰਮ ਪਰਿਵਰਤਨ ਧੱਕੇ ਨਾਲ ਕਰਵਾਇਆ ਜਾ ਰਿਹਾ ਸੀ। ਪਰ ਉਹ ਵੀਡੀਓਜ਼ ਤੁਹਾਡੇ ਵੀ ਸਾਹਮਣੇ ਆਉਣਗੀਆਂ, ਹੋ ਸਕਦਾ ਦੇਖੀਆਂ ਵੀ ਹੋਣ, ਵਾਇਰਲ ਵੀ ਹੋ ਰਹੀਆਂ ਨੇ।
ਬੀਰ ਸਿੰਘ ਗਾ ਰਹੇ ਨੇ, ਪਿੱਛੇ ਫਲੈਕਸ ਹੈ, ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਸਮਾਗਮ 350 ਸਾਲਾਂ ਤੇ ਲੋਕ ਨੱਚ ਰਹੇ ਨੇ। ਅੱਜ ਜਿਵੇਂ ਹੀ ਇਹ ਵੀਡੀਓ ਆਈ ਤਾਂ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ, ਮੀਡੀਆ ਦੇ ਵਿੱਚ ਇਸ ਤੇ ਗੱਲ ਹੋਣ ਲੱਗੀ। ਤਾਂ ਹੁਣ ਤੁਸੀਂ ਦੇਖੋ ਕਿ ਜਿਹੜੇ ਬੀਰ ਸਿੰਘ ਨੇ ਉਹ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਨੇ, ਦਾੜਾ ਉਹਨਾਂ ਦਾ ਪ੍ਰਕਾਸ਼ ਹੈ, ਗੀਤ ਵੀ ਚੰਗੇ ਗਾਉਂਦੇ ਨੇ, ਕਿਸਾਨੀ ਅੰਦੋਲਨ ਦੇ ਵਿੱਚ ਵੀ ਸਾਥ ਦਿੱਤਾ। ਉਹਨਾਂ ਤੋਂ ਤਾਂ ਬਿਲਕੁਲ ਵੀ ਤਵੱਕੋ ਨਹੀਂ ਕੀਤੀ ਜਾਂਦੀ। ਕੋਈ ਹੋਰ ਗਾਇਕ ਹੋਵੇ ਜਿਹਨੂੰ ਸਿੱਖ ਇਤਿਹਾਸ ਦਾ ਜਾਂ ਨਾ ਪਤਾ ਹੋਵੇ, ਉਹਦੇ ਬਾਰੇ ਤਾਂ ਮੰਨਿਆ ਜਾ ਸਕਦਾ ਹੈ। ਹੁਣ ਦੂਜੇ ਪਾਸੇ ਜਸਵੰਤ ਸਿੰਘ ਜ਼ਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ ਇਹ ਪੰਜਾਬ ਸਰਕਾਰ ਦੇ ਵੱਲੋਂ ਡਿਪਾਰਟਮੈਂਟ ਭਾਸ਼ਾ ਵਿਭਾਗ ਹੈ, ਉਹਨਾਂ ਦੇ ਵੱਲੋਂ ਉਲੀਕਿਆ ਗਿਆ ਸੀ। ਤਾਂ ਜਸਵੰਤ ਸਿੰਘ ਜ਼ਫਰ ਦੇ ਵੱਲੋਂ ਹਾਲਾਂਕਿ ਮਾਫੀ ਮੰਗੀ ਗਈ, ਬੀਰ ਸਿੰਘ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਵੀ ਮਾਫੀ ਮੰਗੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਮਾਫੀਨਾਮਾ ਭੇਜਿਆ ਗਿਆ। ਅੱਜ ਸ਼ਾਮ ਹੁੰਦੇ ਹੁੰਦੇ ਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚੇ ਕਿ ਸਾਤੋਂ ਗਲਤੀ ਹੋਈ ਹੈ, ਅਣਗਹਿਲੀ ਹੋਈ ਹੈ। ਬੀਰ ਸਿੰਘ ਨੇ ਇੱਕ ਤਰਕ ਵੀ ਦਿੱਤਾ ਕਿ ਮੈਂ ਆਸਟ੍ਰੇਲੀਆ ਸੀ, ਮੈਂ ਆਸਟ੍ਰੇਲੀਆ ਤੋਂ ਸ਼੍ਰੀਨਗਰ ਆ ਗਿਆ ਸਿੱਧਾ ਜਿੱਥੇ ਇਹ ਸਮਾਗਮ ਸੀ, ਮੈਨੂੰ ਮੇਰੀ ਟੀਮ ਨੇ ਦੱਸਿਆ ਹੀ ਨਹੀਂ ਹੈਗਾ ਕਿ ਇਹ ਕਿਵੇਂ ਦਾ ਪ੍ਰੋਗਰਾਮ ਹੈ, ਮੈਂ ਜਿਵੇਂ ਆਮ ਪ੍ਰੋਗਰਾਮਾਂ ਦੇ ਵਿੱਚ ਪਰਫਾਰਮ ਕਰਦਾ ਉਵੇਂ ਕੀਤਾ, ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਧਾਰਮਿਕ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਸਮਾਗਮ ਸੀ ਤਾਂ ਅਸੀਂ ਫਿਰ ਸ਼ਲੋਕ ਮਹੱਲਾ ਨੌਵਾਂ ਗਾਇਆ। ਤਾਂ ਹੁਣ ਇਸ ਤੇ ਕੀ ਯਕੀਨ ਕਰ ਲਿਆ ਜਾਵੇ, ਕਿ ਇਸ ਨੂੰ ਇਸੇ ਤਰ੍ਹਾਂ ਮੰਨ ਲਿਆ ਜਾਵੇ ਜਿਵੇਂ ਬੀਰ ਸਿੰਘ ਕਹਿ ਰਹੇ ਨੇ ਕਿ ਜੀ ਸਿਰਫ ਸਾਤੋਂ ਅਣਗਹਿਲੀ ਹੋਈ ਆ, ਸਾਨੂੰ ਪਤਾ ਨਹੀਂ ਸੀ, ਮੇਰੀ ਟੀਮ ਨੇ ਮੈਨੂੰ ਦੱਸਿਆ ਨਹੀਂ ਕਿ ਇਹ ਪ੍ਰੋਗਰਾਮ ਧਾਰਮਿਕ ਸੀ। ਤਾਂ ਜਿਹੜੇ ਸੁਣਨ ਵਾਲੇ ਆਏ ਹੋਏ ਸੀ ਸਵਾਲ ਉਹਨਾਂ ਤੇ ਵੀ ਹੈ, ਪ੍ਰਬੰਧਕ ਵੀ ਉੱਥੇ ਹੋਣੇ ਕਿ ਜੇ ਅਸੀਂ ਧਾਰਮਿਕ ਪ੍ਰੋਗਰਾਮ ਕਰਵਾ ਰਹੇ ਹਾਂ ਤੇ ਜੇ ਉੱਥੇ ਕੋਈ ਸਟੇਜ ਤੇ ਇਸ ਤਰ੍ਹਾਂ ਦਾ ਕੋਈ ਗਾਣਾ ਗਾ ਰਿਹਾ ਹੈ ਜਾਂ ਕੋਈ ਨੱਚ ਟੱਪ ਰਿਹਾ ਤਾਂ ਅਸੀਂ ਉਹਨੂੰ ਰੋਕ ਸਕਦੇ ਹਾਂ ਕਿ ਇਹ ਮੰਚ ਇਸ ਤਰ੍ਹਾਂ ਦਾ ਨਹੀਂ ਹੈ, ਇਸ ਮੰਚ ਤੇ ਤੁਸੀਂ ਧਾਰਮਿਕ ਗੀਤ ਹੀ ਗਾਓਗੇ ਜਾਂ ਇਤਿਹਾਸ ਦੇ ਬਾਰੇ ਦੱਸੋਗੇ, ਤੁਸੀਂ ਇਸ ਤਰ੍ਹਾਂ ਦੇ ਹੋਰ ਗੀਤ ਨਹੀਂ ਗਾ ਸਕਦੇ ਹੈਗੇ। ਸੱਭਿਆਚਾਰਕ ਕਹਿ ਲਈਏ ਜਾਂ ਲੱਚਰ ਕਹਿ ਲਈਏ, ਕੋਈ ਵੀ ਕਹਿ ਲਈਏ, ਗੀਤ ਕਿਸੇ ਤਰ੍ਹਾਂ ਦੇ ਰੋਮਾਂਟਿਕ ਗੀਤ ਹੋ ਸਕਦੇ ਨੇ।
ਜੀ
ਪਰ ਹੁਣ ਇਹ ਮਸਲਾ ਜਿਹੜਾ ਵੱਡਾ ਬਣ ਗਿਆ, ਕਿਉਂਕਿ ਸ਼੍ਰੋਮਣੀ ਕਮੇਟੀ ਤਾਂ ਪਹਿਲਾਂ ਹੀ ਕਹਿ ਰਹੀ ਸੀ ਕਿ ਸਰਕਾਰ ਕਿਵੇਂ ਕਰਾਏਗੀ ਇਹ ਸਮਾਗਮ, ਕਿਉਂਕਿ ਸਰਕਾਰ ਦੇ ਜਿਹੜੇ ਖੁਦ CM ਸਾਹਿਬ ਨੇ ਉਹ ਪਤਿਤ ਵੀ ਨੇ, ਚਲੋ ਹਾਲਾਂਕਿ ਚਲੋ ਜ਼ਰੂਰੀ ਵੀ ਨਹੀਂ ਕਿ ਸਾਰੇ ਲੋਕ ਗੁਰੂ ਅੰਮ੍ਰਿਤਧਾਰੀ ਹੋਣ, ਪਰ ਫਿਰ ਵੀ ਕਿਉਂਕਿ ਉਹ ਲੋਕ ਤਾਂ ਅੱਗੇ ਹੋਣਗੇ ਨਾ, ਮਰਿਆਦਾ ਦੇ ਅਕੋਰਡਿੰਗ ਤਾਂ ਉਹ ਲੋਕ ਅੱਗੇ ਹੋਣਗੇ ਜਿਨ੍ਹਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੋਵੇ ਜਾਂ ਪੂਰੇ ਉਹ ਗੁਰੂ ਦੇ ਭਾਣੇ ਦੇ ਵਿੱਚ ਹੋਣ, ਜਾਂ ਕਹਿ ਲਈਏ ਕਿ ਜੋ ਗੁਰੂ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਬਤ ਸੂਰਤ ਹੋਣਾ ਜਾਂ ਅੰਮ੍ਰਿਤਧਾਰੀ ਛਕਣਾ ਹੋਣਾ ਚਾਹੀਦਾ ਜੇ ਅੱਗੇ ਹੋਣਾ ਤੁਸੀਂ, ਠੀਕ ਹੈ, ਪਿੱਛੇ ਜਿਹੜਾ ਮਰਜ਼ੀ ਹੋਵੇ।
ਜੀ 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 ਜੀ
ਤਾਂ ਇਸ ਗੱਲ ਤੇ ਹੁਣ ਕੰਟਰੋਵਰਸੀ ਵੀ ਸੀ, ਹੁਣ ਦੇਖਦੇ ਹਾਂ ਕਿ ਕੀ ਹੁੰਦਾ ਹੈ।
ਹੁਣ ਜੀ
ਬੀਰ ਸਿੰਘ ਪਹੁੰਚੇ ਨੇ ਅਕਾਲ ਤਖਤ ਸਾਹਿਬ ਉੱਤੇ, ਪਰ ਇਹ ਪਹਿਲਾ ਹੀ ਸਮਾਗਮ ਸੀਗਾ ਜਿਸ ਦੀ ਸ਼ੁਰੂਆਤ ਇਸ ਤਰ੍ਹਾਂ ਦੀ ਹੋਈ ਹੈਗੀ। ਇੱਕ ਹੋਰ ਥੋੜਾ ਜਿਹਾ ਇਹਦੇ ਵਿੱਚ ਐਡ ਆਨ ਕਰ
ਮਾਨਸਾ, ਤੁਹਾਨੂੰ ਹੁਣ ਆਮ ਲੋਕਾਂ ਨੂੰ ਵੀ ਰਾਣਾ ਜੀ ਕਲੀਅਰ ਹੁੰਦੀ ਜਾ ਰਹੀਆਂ ਨੇ ਇਹ ਚੀਜ਼ਾਂ।
ਜੀ ਜੀ
RSS ਦਾ ਜੋ ਚੱਲ ਰਿਹਾ ਸਾਰਾ ਕੁਝ, ਬੀਜੇਪੀ ਇਹਨਾਂ ਨੇ ਘੁਸਪੈਠ ਅੱਜ ਤੋਂ ਥੋੜਾ ਬਹੁਤ ਟਾਈਮ ਤੋਂ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਜਦੋਂ ਸਾਹਿਬਜ਼ਾਦਿਆਂ ਨੂੰ, ਉਹ ਸਾਡੇ ਲਈ ਸਾਹਿਬਜ਼ਾਦੇ ਨੇ, ਹਾਂਜੀ, ਔਰ ਬਾਬੇ ਨੇ ਸਾਡੇ ਉਹ, ਉਹਨਾਂ ਨੂੰ ਜਦੋਂ ਬਾਲ ਦਿਵਸ ਦੇ ਰੂਪ ਦੇ ਵਿੱਚ ਪੇਸ਼ ਕਰ ਦਿੱਤਾ।
ਜੀ
ਕਿਹੜਾ ਬਾਲ ਤੁਸੀਂ ਮੈਨੂੰ ਦੱਸੋ ਤਾਂ ਕਿਹੜਾ ਕੋਈ ਸ਼ਹੀਦੀ ਦੇ ਕੇ ਦਿਖਾ ਦੇਵੇ ਇਦਾਂ? ਉਹ ਗੁਰੂ ਦੀ ਕਿਰਪਾ, ਗੁਰੂ ਦੀ ਮਿਹਰ, ਔਰ ਉਹ ਬਾਣੀ ਔਰ ਬਾਣੇ ਦੇ ਧਾਰੀ ਸੀਗੇ।
ਜੀ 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 ਇਸੇ ਕਰਕੇ ਤਾਂ ਅਸੀਂ ਬਾਬਾ ਜ਼ੋਰਾਵਰ ਕਹਿੰਦੇ ਆ, ਇਸੇ ਕਰਕੇ ਤਾਂ ਬਾਬਾ ਕਹਿੰਦੇ ਆ ਉਹਨਾਂ ਨੂੰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ।
ਹਾਂਜੀ ਹਾਂਜੀ
ਨਹੀਂ ਤਾਂ ਫਿਰ ਬਾਲ ਹੀ ਕਹਿੰਦੇ, ਜੇਕਰ ਬਾਲ ਉਹਨਾਂ ਨੂੰ ਮੰਨਿਆ ਜਾਂਦਾ, ਉਹ ਬਾਬੇ ਨੇ, ਮਤਲਬ ਇਸ ਕਰਕੇ ਹੀ ਉਹਨਾਂ ਦੀ ਸਥਾਪਨਾ।
ਜੀ। ਚਾਹੀਦਾ ਤਾਂ ਇਹ ਸੀਗਾ ਪੰਜਾਬ, ਕਿਉਂਕਿ ਜਿਹੜੀਆਂ ਮੈਨੂੰ ਦਿਖਾਓ ਤਾਂ ਕਿਤੇ ਕਰਕੇ ਦਿਖਾਣ, ਆਹ ਕਾਵੜੀਆਂ ਦੀ ਯਾਤਰਾ ਚੱਲਦੀ ਆ, ਕੁੱਟ-ਕੁੱਟ ਕੇ ਬੰਦੇ ਮਾਰੀ ਜਾਂਦੇ ਨੇ, ਤੁਸੀਂ ਕਿਹੜਾ ਬੋਲਦਾ, ਬੋਲ ਕੇ ਦਿਖਾਵੇ ਤਾਂ ਕੋਈ।
ਬਿਲਕੁਲ ਭੁਪਿੰਦਰ, ਇਹ ਬਹੁਤ ਕੁਝ ਹੋ ਰਿਹਾ ਹੈ, ਪਰ ਇਹਨੂੰ ਸਮਝਣਾ ਪਵੇਗਾ ਕਿ ਇਸ ਦੇ ਪਿੱਛੇ ਕੌਣ ਹੈ। ਬੀਰ ਸਿੰਘ ਨੇ ਹੁਣ ਕਿਉਂ ਅਜਿਹਾ ਕੀਤਾ? ਹਾਲਾਂਕਿ ਚਲੋ ਬੀਰ ਸਿੰਘ ਖੁਦ ਮਤਲਬ ਗੁਰਸਿੱਖ ਵੀ ਕਹਿ ਲਈਏ, ਸਿੱਖੀ ਪਹਿਰਾਵੇ ਦੇ ਵਿੱਚ ਨੇ।
ਉਹਨਾਂ ਨੇ ਰਾਣਾ ਜੀ ਟਾਰਗੇਟ ਕਰਵਾਉਣਾ ਹੀ ਸਿੱਖ ਬੰਦੇ ਤੋਂ ਹੁੰਦਾ ਜੀ ਇਹ ਸਾਰਾ ਕੁਝ, ਇਹ ਵੀ ਇਹ ਇਹਨਾਂ ਦੀ ਕਮਿਊਨਿਟੀ ਆਪੇ ਬਦਨਾਮ ਹੋਣ, ਆਪੇ ਲੜਾਈਆਂ ਝਗੜਿਆਂ 'ਚ ਪੈਣ।
ਜੀ ਜੀ ਜੀ
ਕੀ ਗੱਲ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਆਹ ਕੁਛ ਹੁੰਦਾ ਸੀਗਾ? ਜੋ ਅਕਾਲ ਤਖਤ ਸਾਹਿਬ ਸਜ਼ਾ ਲਾ ਦਿੰਦਾ ਸੀ ਮਹਾਰਾਜ, ਕੋੜੇ ਤੱਕ ਉਹਨਾਂ ਨੇ ਖਾਦੇ ਨੇ ਉੱਥੇ ਜਾ ਕੇ।
ਜੀ ਜੀ ਬਿਲਕੁਲ।
ਕੀ ਗੱਲ ਭਗਵੰਤ ਮਾਨ ਹੋਣੀ ਮਾਫੀ ਮੰਗਣਗੇ ਆ ਕੇ ਉੱਥੇ?
ਹਾਂ, ਇਹੀ ਮੈਂ ਗੱਲ ਐਡ ਆਨ ਕਰ ਰਿਹਾ ਸੀ ਕਿ ਕੁਝ ਦਿਨ ਪਹਿਲਾਂ ਜਿਹੜੇ ਹਰਜੋਤ ਬੈਂਸ ਨੇ, ਕਿਉਂਕਿ ਵਿਭਾਗ ਭਾਸ਼ਾ ਵਿਭਾਗ ਤੇ ਇਹ ਅੰਤਰਗਤ ਜਿਹੜਾ ਇਹ ਹਰਜੋਤ ਸਿੰਘ ਬੈਂਸ ਦੇ ਆਉਂਦਾ, ਤੇ ਜੇਕਰ ਤੁਸੀਂ ਉਹਨਾਂ ਦੀ ਫੇਸਬੁੱਕ ਤੇ ਜਾਓ, ਜਦੋਂ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ ਕਿ ਧਾਰਮਿਕ ਮਸਲਿਆਂ ਦੇ ਵਿੱਚ ਸਰਕਾਰ ਦਖਲ ਨਾ ਦੇਵੇ, ਤਾਂ ਉਸ ਤੋਂ ਬਾਅਦ ਹਰਜੋਤ ਸਿੰਘ ਬੈਂਸ ਨੇ ਇੱਕ ਪੋਸਟ ਆਪਣੀ ਫੇਸਬੁੱਕ ਤੇ ਪਾਈ ਕਿ ਮੂਸੇ ਵਾਲੇ ਦਾ ਗੀਤ ਜਿਹੜਾ ਉਸ ਦੇ ਵੱਲੋਂ ਗਾਇਆ ਗਿਆ ਸੀਗਾ ਕਿ ਪੱਗ ਮੇਰੇ ਸਿਰ ਤੇ ਮੈਂ ਰੋਡਾ ਤਾਂ ਨਹੀਂ, ਉਹ ਲਾਈਨ ਯੂਜ਼ ਕੀਤੀ ਕਿ ਕੱਲਾ ਪੰਥ ਸਾਰਿਆਂ ਦਾ ਥੋਡਾ ਤਾਂ ਨਹੀਂ, ਮਤਲਬ ਇਸ ਤਰ੍ਹਾਂ ਜ਼ਿਕਰ ਕੀਤਾ ਉਸ ਦੇ ਵਿੱਚ ਕਿ ਤੁਸੀਂ ਇਕੱਲੇ ਥੋੜ੍ਹੋ ਸਿੱਖ ਪੰਥ ਦੇ ਵਿੱਚ, ਅਸੀਂ ਵੀ ਹਾਂ। ਠੀਕ ਹੈ, ਸਾਰੇ ਸਿੱਖ ਪੰਥ ਦੇ ਵਿੱਚ ਨੇ, ਪੰਥ ਸਭ ਦਾ ਸਾਂਝਾ, ਪਰ ਬਿਲਕੁਲ ਮਾਣ ਮਰਿਆਦਾ।
ਪਰ ਕੋਈ ਮਰਿਆਦਾਵਾਂ ਹੁੰਦੀਆਂ, ਸੰਸਥਾਵਾਂ ਬਣੀਆਂ ਹੋਈਆਂ ਨੇ ਜੀ, ਉਹਨਾਂ ਦੀ ਜ਼ਿੰਮੇਵਾਰੀ ਬਣੀ ਹੋਈ ਆ ਉਹ ਚੀਜ਼ਾਂ ਕਰਨ ਦੀ।
ਜੀ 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 ਉਹਨੂੰ ਉਹੀ ਹੈ ਵੀ ਪਹਿਲਾਂ ਵੀ ਸ਼ਤਾਬਦੀਆਂ ਹੋਈਆਂ ਨੇ।
ਜੀ
ਤੁਸੀਂ ਦੇਖੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550ਵਾਂ ਪ੍ਰਕਾਸ਼ ਪੁਰਬ ਸੀ, ਉਦੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਮੁੱਖ ਮੰਤਰੀ ਸੀਗੇ, ਤੇ ਉਹ ਸ਼੍ਰੋਮਣੀ ਕਮੇਟੀ ਅੱਗੇ ਸੀ, ਸਰਕਾਰ ਉਹਦੇ ਸਹਿਯੋਗ ਦੇ ਵਿੱਚ ਸੀ। ਹੁਣ ਇੱਥੇ ਕਿਉਂਕਿ ਵਰਸਿਸ ਹੋਇਆ ਪਿਆ ਬਿਲਕੁਲ ਹੀ ਕੰਮ ਕਿ ਕ੍ਰੈਡਿਟ ਵਾਰ ਕਈ ਵਾਰੀ ਹੋ ਜਾਂਦੀ ਹੈ ਕਿ ਸਰਕਾਰ ਨੂੰ ਲੱਗਦਾ ਕਿ ਅਸੀਂ ਦਿਖਾ ਕੇ ਕਿ ਅਸੀਂ ਆਹ ਦੇਖੋ ਕਿੱਡੇ ਵੱਡੇ ਸਮਾਗਮ ਉਹਨਾਂ ਦੇ ਬਾਰੇ ਦੇ ਵਿੱਚ, ਤੇ ਇਸ ਕਰਕੇ ਜਿਹੜੀ ਵੋਟ ਹੈ ਕਈ ਵਾਰੀ ਸਿੱਖੀ ਦੀ, ਸਿੱਖ ਕੌਮ ਦੀ, ਕਿ ਉਹ ਸਾਡੇ ਵੱਲ ਆ ਜਾਵੇ। ਕਈ ਵਾਰੀ ਇਹ ਵੋਟਾਂ ਨੂੰ ਲੈ ਕੇ ਵੀ ਹੁੰਦਾ। ਦੂਜੇ ਪਾਸੇ ਚਲੋ ਸ਼੍ਰੋਮਣੀ ਕਮੇਟੀ ਤਾਂ ਹੈ ਹੀ ਜਿਹੜੀ ਗੁਰਦੁਆਰਿਆਂ ਦਾ ਪ੍ਰਬੰਧ ਦੇਖਦੀ ਹੈ, ਸਮਾਗਮ ਕਰਾਉਂਦੀ ਹੈ। ਭੁਪਿੰਦਰ ਜੀ, ਜੇ ਹਾਲਾਂਕਿ ਇਹ ਨਹੀਂ ਕਿ ਕਿਹੜੇ ਧੜੇ ਦੀ ਹੈ ਇਸ ਵੇਲੇ ਸ਼੍ਰੋਮਣੀ ਕਮੇਟੀ, ਇਹ ਤੇ ਵਾਦ ਵਿਵਾਦ ਜ਼ਰੂਰ ਹੋ ਸਕਦਾ, ਪਰ ਤੁਸੀਂ ਜੇਕਰ ਦੇਖੋ, ਕਿਉਂਕਿ ਜੇਕਰ ਤੁਸੀਂ ਜ਼ਿਆਦਾ ਦੂਰ ਨਹੀਂ, ਤੁਸੀਂ ਜਾਓ ਮਨਾਲੀ ਦੇ ਨਾਲ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਜਿੱਥੇ ਮਣੀਕਰਨ ਸਾਹਿਬ, ਜੇਕਰ ਤੁਸੀਂ ਉੱਥੇ ਜਾਓ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਨਹੀਂ ਹੈਗਾ, ਤਾਂ ਉੱਥੇ ਤੁਸੀਂ ਅੰਦਰ ਜਾਓਗੇ ਤਾਂ ਉੱਥੇ ਦੇਖੋ ਹਾਲੇ ਸਾਰੇ ਧਰਮ ਸਤਿਕਾਰਤ ਨੇ, ਪਰ ਸਿੱਖ ਧਰਮ ਦੇ ਵਿੱਚ ਜਿਹੜਾ ਇਸ ਨੂੰ ਵਰਜਿਤ ਕੀਤਾ ਗਿਆ ਕਿ ਮੂਰਤੀ ਪੂਜਾ ਨੂੰ ਜਾਂ ਹੋਰ ਚੀਜ਼ਾਂ ਨੂੰ।
ਜੀ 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 ਜੀ
ਉੱਥੇ ਹਨੂੰਮਾਨ ਜੀ ਦੀ ਵੀ ਫੋਟੋ ਹੈ ਅੰਦਰ, ਉੱਥੇ ਹੋਰ ਜਿਹੜੇ ਹਿੰਦੂ ਧਰਮ ਦੇ ਨਾਲ ਸੰਬੰਧਿਤ ਦੇਵੀ ਦੇਵਤੇ ਨੇ ਉਹਨਾਂ ਦੀਆਂ ਵੀ ਤਸਵੀਰਾਂ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਲੱਗੀਆਂ ਹੋਈਆਂ ਨੇ।
ਜੀ ਜੀ ਜੀ
ਪਰ ਹੁਣ ਪੰਜਾਬ ਦੇ ਵਿੱਚ ਤਾਂ ਕਿਤੇ ਇਸ ਤਰ੍ਹਾਂ ਦਾ ਜਿਹੜਾ ਸ਼੍ਰੋਮਣੀ ਕਮੇਟੀ ਪ੍ਰਬੰਧ ਚਲਾਉਂਦੀ ਹੈ ਉੱਥੇ ਇਸ ਤਰ੍ਹਾਂ ਨਹੀਂ ਹੈਗਾ, ਕਿਉਂਕਿ ਇੱਕ ਮਰਿਆਦਾ ਏ, ਇੱਕ ਜਿਹੜੀ ਸਿੱਖੀ ਦੀ ਜਿਹੜੇ ਰੂਲ ਰੈਗੂਲੇਸ਼ਨ ਕਹਿ ਲਈਏ ਚਾਹੇ, ਜਾਂ ਜਿਹੜੇ ਸਾਨੂੰ ਵਰਜਿਆ ਗਿਆ ਜਿਹੜੀਆਂ ਚੀਜ਼ਾਂ ਤੋਂ, ਬਾਕੀ ਕੋਈ ਵੀ ਬੰਦਾ ਕੁਝ ਵੀ ਕਰ ਸਕਦਾ, ਉਹਦਾ ਆਪਣਾ ਅਧਿਕਾਰ ਹੈ, ਫਰੀਡਮ ਹੈ।
ਜੀ ਜੀ
ਪਰ ਫਿਰ ਵੀ ਗੁਰਦੁਆਰੇ ਦੇ ਵਿੱਚ ਤਾਂ ਤੁਸੀਂ ਇਸ ਤਰ੍ਹਾਂ ਕੋਈ ਫੋਟੋ ਨਹੀਂ ਲਾ ਸਕਦੇ ਹੈਗੇ ਜਿਹੜੀ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਹੋਵੇ।
ਜੀ ਜੀ।
ਇਸ ਕਰਕੇ ਜ਼ਰੂਰੀ ਹੁੰਦਾ ਹੈ ਕਿ ਜਿਹੜੀ
ਪਰ ਹੁਣ ਇਹ ਉਲਝਾਉਣਾ ਜੀ ਗੱਲ ਤਾਂ ਕੁੱਲ ਮਿਲਾ ਕੇ ਪੰਜਾਬ ਨੂੰ ਦੱਬਣਾ, ਉੱਥੇ ਦੀ ਜ਼ਮੀਨ ਨੂੰ ਦੱਬਣਾ, ਕਿੱਦਾਂ ਲੋਕਾਂ ਨੂੰ ਉਲਝਾ ਕੇ ਰੱਖਣਾ ਮੁੱਦਿਆਂ ਦੇ ਵਿੱਚ ਜਿਹੜੀਆਂ।
ਹਾਂਜੀ ਜੇ ਹੁਣ ਜਿਹੜੀ ਜਿੱਥੋਂ ਤੁਸੀਂ ਸ਼ੁਰੂਆਤ ਜੀ ਕੀਤੀ ਸੀਗੀ ਲੈਂਡ ਪੂਲਿੰਗ ਦੀ, ਹੁਣ ਦੇਖੋ ਕਿ ਕੱਲ ਹੀ ਤੁਸੀਂ ਬਹੁਤ ਸਾਰੇ ਜਿਹੜੀਆਂ ਵੀਡੀਓਜ਼ ਨੇ ਜਾਂ ਫੋਟੋਜ਼ ਨੇ ਉਹ ਵੀ ਸਾਹਮਣੇ ਆ ਗਈਆਂ, ਜਿਹਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਇਹ ਜਿਹੜੀ ਲੈਂਡ ਹੈ ਜਿਹੜੀ 23,000 24,000 ਏਕੜ ਇਕੱਲੇ ਲੁਧਿਆਣੇ ਵਾਲੇ ਪਾਸੇ ਹੈ, ਇਸ ਦੀ ਕੋਈ ਖਰੀਦੋ ਫਰੋਖਤ ਨਹੀਂ ਹੋ ਸਕਦੀ।
ਜੀ
ਰੋਜ਼ ਤਾਂ ਕਹਿੰਦੇ ਨੇ ਨਾ ਕਿ ਜੀ ਕਿਸਾਨ ਦੀ ਮਰਜ਼ੀ ਹੈ ਜਾਂ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਦੀ ਮਰਜ਼ੀ ਹੈ ਸਰਕਾਰ ਨੂੰ ਦੇਣੀ ਹੈ ਕਿ ਨਹੀਂ ਦੇਣੀ, ਪਰ ਨਾਲ ਹੀ ਇਹ ਜ਼ਰੂਰੀ ਕਰਤਾ ਤਹਿਸੀਲਦਾਰਾਂ ਵਾਸਤੇ ਕਿ ਇਹ ਜਗ੍ਹਾ ਦੀ ਹੁਣ ਕੋਈ ਰਜਿਸਟਰੀ ਵੀ ਨਾ ਹੋਵੇ, ਅੱਗੇ ਨਾ ਕੋਈ ਵੇਚ ਸਕੇ ਨਾ ਖਰੀਦ ਸਕੇ ਉਸ ਜਗ੍ਹਾ ਨੂੰ, ਉਹਦੇ ਤੇ ਇੱਕ ਤਰ੍ਹਾਂ ਦੇ ਨਾਲ ਪਾਬੰਦੀ ਹੀ ਲਾ ਦਿੱਤੀ ਗਈ ਹੈ। ਤਾਂ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਤੁਹਾਡੀ ਜ਼ਮੀਨ ਹੈ ਜੀ, ਤੁਸੀਂ ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਦੇ ਦਿਓ।
ਜੀ।
ਇੱਕ ਪਾਸੇ ਉਹ ਲੈਟਰ ਵੀ ਕੱਢ ਦਿੱਤੇ ਨੇ, ਬਹੁਤ ਸਾਰੇ ਲੈਟਰ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਏ ਨੇ ਜਿਹੜੇ ਸਰਕਾਰ ਦੇ ਵੱਲੋਂ ਤਹਿਸੀਲਦਾਰਾਂ ਨੂੰ ਭੇਜੇ ਗਏ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੂੰ ਭੇਜੇ ਗਏ ਨੇ ਕਿ ਜਿਹੜੀ ਇਹ ਲੈਂਡ ਹੈ ਜਿਹੜੀ ਅਸੀਂ ਮਾਰਕ ਕੀਤੀ ਹੈ, ਕਿਉਂਕਿ ਨਕਸ਼ੇ ਤਾਂ ਬਣ ਚੁੱਕੇ ਨੇ, ਜਿਹੜੀ ਅਸੀਂ ਲੈਂਡ ਮਾਰਕ ਕੀਤੀ ਹੈ ਇਹਨੂੰ ਦੁਬਾਰਾ ਹੁਣ ਇਹਦੇ ਤੇ ਕੋਈ CLU ਨਾ ਹੋਵੇ, ਉਹ ਕੋਈ ਅੱਗੇ ਕਿਸਾਨ ਕਿਸੇ ਹੋਰ ਨੂੰ ਨਾ ਵੇਚ ਦੇਵੇ ਕਿਉਂਕਿ ਅਸੀਂ ਲੈਣੀ ਹੈ। ਇਸ ਕਰਕੇ ਲੈਟਰ ਜਿਹੜੀਆਂ ਨੇ, ਨੋਟੀਫਿਕੇਸ਼ਨ ਜਿਹੜੇ ਨੇ ਉਹ ਜਾਰੀ ਹੋ ਰਹੇ ਨੇ। ਹੁਣ ਦੇਖਣਾ ਹੋਏਗਾ, ਦੇਖੋ ਇਹ ਇੰਨਾ ਸੌਖਾ ਨਹੀਂ ਹੈਗਾ, ਜ਼ਮੀਨ ਲੈ ਲੈਣੀ ਇੰਨੀ ਸੌਖੀ ਨਹੀਂ। ਉਹ ਤਾਂ ਦੇਸ਼ ਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ ਉਦੋਂ ਨਹੀਂ ਹੋਇਆ, ਇਹ ਤਾਂ ਫਿਰ ਵੀ ਪੰਜਾਬ ਹੈ, ਇੱਥੇ ਤਾਂ ਥੋੜ੍ਹੀ ਲੜਾਈ ਲੜਨੀ ਵੀ ਸੌਖੀ ਹੈ। ਇਸ ਕਰਕੇ ਲਾਮਬੰਦ ਹੋ ਰਹੇ ਨੇ ਪਿੰਡਾਂ ਦੇ ਲੋਕ ਵੀ ਤੇ ਉਹ ਸਮਝਦੇ ਵੀ ਨੇ। ਤੁਸੀਂ ਹੁਣ ਕੱਲ੍ਹ ਹੀ ਅਮਨ ਅਰੋੜਾ ਜਿਹੜੇ ਨੇ ਪਾਰਟੀ ਦੇ ਪ੍ਰਧਾਨ ਵੀ ਨੇ, ਕੈਬਨਿਟ ਮੰਤਰੀ ਨੇ, ਉਹ ਕਹਿ ਰਹੇ ਸੀਗੇ ਜੀ ਕਿ ਅਕਾਲੀ ਦਲ ਨੇ ਵੀ ਇਹੀ ਲੈਂਡ ਪੂਲਿੰਗ ਲਿਆਂਦੀ ਜੀ, ਫਲਾਣੀ ਸਰਕਾਰ ਸੀ ਉਹਨੇ ਵੀ ਲਿਆਂਦੀ ਹੈ, ਠੀਕ ਹੈ। ਪਰ ਭੁਪਿੰਦਰ ਜੀ ਉਹਨਾਂ ਨੇ ਕੋਈ 23,000 ਏਕੜ ਜਾਂ 40,000 ਏਕੜ ਜਾਂ 50,000 ਏਕੜ ਵਾਲੀ ਲੈਂਡ ਪੂਲਿੰਗ ਨਹੀਂ ਸੀ ਲਿਆਂਦੀ, ਹਾਲਾਂਕਿ ਅਸੀਂ ਉਹਨਾਂ ਦੇ ਕੋਈ ਹੱਕ 'ਚ ਨਹੀਂ, ਪਰ ਉਦੋਂ ਤੁਸੀਂ ਮੋਹਾਲੀ ਜ਼ਿਲ੍ਹਾ ਏ ਜਾਂ ਚੰਡੀਗੜ੍ਹ ਹੈਗਾ ਏ ਉਹਦੇ ਆਲੇ ਦੁਆਲੇ ਜਗ੍ਹਾ ਏ, ਜਾਂ ਲੁਧਿਆਣਾ ਸ਼ਹਿਰ ਹੈ ਵੱਡਾ ਉਹਦੇ ਆਲੇ ਦੁਆਲੇ ਜਗ੍ਹਾ, ਉਹਨੂੰ ਤੁਸੀਂ 1000 ਏਕੜ ਅੱਗੇ ਨੂੰ ਵਧਾ ਦਿਓਗੇ ਜਾਂ 100, 200, 400, 500 ਏਕੜ ਵਧਾ ਦਿਓਗੇ, ਕੋਈ ਫਰਕ ਨਹੀਂ ਪੈਂਦਾ ਹੈਗਾ।
ਜੀ ਜੀ।
ਪਰ ਜੇ ਤੁਸੀਂ ਕਹੋ ਕਿ ਲੁਧਿਆਣੇ ਤੋਂ ਲੈ ਕੇ ਦੋਰਾਹਾ, ਦੋਰਾਹੇ ਤੋਂ ਲੈ ਕੇ ਖੰਨਾ, ਇਹ ਸਾਰੀ ਸਾਰੀ ਜਿਹੜੀ ਮੁੱਲਾਂਪੁਰ ਦਾਖਾ ਤੋਂ ਲੈ ਕੇ ਜਗਰਾਉਂ, ਜਗਰਾਉਂ ਤੋਂ ਲੈ ਕੇ ਮੋਗਾ, ਮੋਗੇ ਤੋਂ ਦੂਜੇ ਪਾਸੇ ਨੂੰ ਸਾਰੀ ਜ਼ਮੀਨ ਅਸੀਂ ਲੈ ਲੈਣੀ ਹੈ ਤੇ ਇੱਥੇ ਖੇਤੀ ਨਹੀਂ ਹੋਊਗੀ, ਫਿਰ ਉਹ ਜਿਹੜੇ ਪਿੰਡ ਨੇ ਉੱਥੇ ਦੇ ਪਿੰਡਾਂ ਦੇ ਲੋਕ ਨੇ, ਇੰਨਾ ਵੱਡਾ ਕਿਹੜਾ ਟਾਊਨ ਹੁੰਦਾ ਵੀ ਜਿੱਥੇ ਸਿਰਫ ਤੁਸੀਂ ਸਿਰਫ ਬਸ ਉਹਦੇ ਵਿੱਚ ਇੰਡਸਟਰੀ ਲਾ ਦੋਗੇ, ਤੁਸੀਂ ਉਹਦੇ ਵਿੱਚ ਸ਼ੋਰੂਮ ਬਣਾ ਦੋਗੇ, ਤੇ ਉਹ ਜਿਹੜੇ ਉੱਥੇ ਲੋਕ ਸ਼ੋਰੂਮਾਂ ਦੇ ਵਿੱਚ ਖਰੀਦੋ ਫਰੋਖਤ ਕਰਨੀ ਹੈ ਉਹਨਾਂ ਨੂੰ ਪੈਸੇ ਕਿੱਥੋਂ ਲਿਆਉਣੇ ਨੇ, ਉਹਨਾਂ ਦੀ ਕੋਈ ਆਮਦਨ ਦਾ ਸੋਰਸ ਕੀ ਰਹਿਣਾ ਹੈ?
ਜੀ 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 ਜੀ
ਜਦੋਂ ਤੁਸੀਂ ਖੇਤੀ ਪ੍ਰਧਾਨ ਸੂਬਾ, ਖੇਤੀ ਕਰਦੇ ਨੇ ਲੋਕ, ਜ਼ਮੀਨ ਜਾਇਦਾਦ ਨੇ, ਟਰੱਕ ਜਿਨ੍ਹਾਂ ਕੋਲੇ ਟਰੈਕਟਰ ਨੇ।
ਜੀ
ਹੁਣ ਕੱਲ੍ਹ ਹੀ ਰਿਪੋਰਟ ਸੀਗੀ ਕਿ ਕਿੰਨੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਟਰੈਕਟਰ ਨੇ, ਕਿੰਨੇ ਵੱਡੇ ਪੱਧਰ ਤੇ ਖੇਤੀ ਦੇ ਸੰਦ ਨੇ, ਕਿੰਨਾ ਕੰਬਾਈਨਾਂ ਨੇ, ਕਿੰਨੀਆਂ ਸਿਸਟਮ ਉਹਦੇ ਨਾਲ ਚੱਲਦਾ, ਕਿੰਨੀਆਂ ਮੰਡੀਆਂ ਨੇ, ਕਿੰਨੇ ਆੜ੍ਹਤੀ ਨੇ, ਕਿੰਨੇ ਉਹਦੇ ਨਾਲ ਪੱਲੇਦਾਰ ਜੁੜੇ ਹੋਏ ਨੇ, ਕਿੰਨਾ ਮਜ਼ਦੂਰ ਨੇ, ਕਿਵੇਂ ਬਾਰਦਾਨਾ ਯੂਜ਼ ਹੁੰਦਾ, ਕਿਵੇਂ ਬੀਜਾਂ ਦੀਆਂ ਦੁਕਾਨਾਂ ਨੇ, ਕਿਵੇਂ ਪੈਸਟੀਸਾਈਡ ਹੈ, ਕਿਵੇਂ ਇਨਸੈਕਟੀਸਾਈਡ ਹੈ।
ਜੀ
ਤੁਸੀਂ ਦੇਖੋ ਤਾਂ ਸਹੀ, ਤਬਾਹੀ ਹੋ ਜਾਏਗੀ। ਤੁਸੀਂ ਦੇਖੋ ਨਾ ਕਿੰਨੀਆਂ ਚੀਜ਼ਾਂ ਇਸ ਦੇ ਨਾਲ ਜੁੜੀਆਂ ਹੋਈਆਂ, ਸੋਚ ਕੇ ਤਾਂ ਦੇਖੋ, ਬੀਜ ਤੋਂ ਲੈ ਕੇ, ਪੈਸਟੀਸਾਈਡ ਤੋਂ ਲੈ ਕੇ, ਇਨਸੈਕਟੀਸਾਈਡ ਤੋਂ ਲੈ ਕੇ, ਪਾਣੀਆਂ ਨੂੰ ਲੈ ਕੇ, ਮੋਟਰ ਬੰਨ੍ਹਣ ਵਾਲਿਆਂ ਨੂੰ ਲੈ ਕੇ, ਮੋਟਰ ਮਕੈਨਿਕਾਂ ਨੂੰ ਲੈ ਕੇ, ਬਿਜਲੀ ਵਾਲਿਆਂ ਨੂੰ ਲੈ ਕੇ, ਬੋਰਿੰਗ ਮਸ਼ੀਨਾਂ ਵਾਲੇ ਨੂੰ ਲੈ ਕੇ, ਬੋਰ ਕਰਨ ਵਾਲੇ ਨੂੰ ਲੈ ਕੇ, ਲੇਬਰਰ ਨੂੰ ਲੈ ਕੇ, ਕਿੰਨਾ ਕਿੰਨਾ ਸਿਸਟਮ ਜੁੜਿਆ ਹੋਇਆ, ਕਿੰਨੇ ਲੋਕਾਂ ਦੀ ਰੋਜ਼ ਦੀ ਰੋਟੀ ਚੱਲਦੀ ਹੈ ਇਸ ਚੀਜ਼ ਦੇ ਨਾਲ।
ਜੀ, ਕਿੰਨਾ ਕੁਛ ਪਿਆ ਜੀ। ਹੁਣ ਜਦੋਂ ਸਰਕਾਰ ਪਿਛਲੀ ਵਾਰ ਤਿੰਨ ਕਾਨੂੰਨ, ਖੇਤੀ ਕਾਨੂੰਨ ਸੀਗੇ, ਉਹਨਾਂ ਨੇ ਖੇਤੀ ਮਾਹਰ ਲਿਆਏ ਵੀ ਸਰਕਾਰ ਦੇ ਹੱਕ 'ਚ ਭੁਗਤਣ, ਹੁਣ ਬੋਲ ਕੇ ਦਿਖਾਉਣ ਤਾਂ। ਹੁਣ ਪਹਿਲਾਂ ਤਾਂ ਉਹ ਖੇਤੀ ਲਈ ਕਹਿੰਦੇ ਸੀ ਵੀ ਸਰਕਾਰ ਚੰਗਾ ਕਰੂਗੀ, ਹੁਣ ਤਾਂ ਅਗਲੇ ਨੇ ਜ਼ਮੀਨ ਹੀ ਨਹੀਂ ਛੱਡਣੀ ਤੁਹਾਡੇ ਵਾਸਤੇ।
ਬਿਲਕੁਲ, ਉਹ ਕਿਹਨੂੰ ਦੇਣੀ ਹੈ?
ਹੁਣ ਬੋਲਣ ਆ ਕੇ।
ਉਹ ਕਾਰਪੋਰੇਟਾਂ ਨੂੰ ਦੇਣੀ ਹੈ।
ਜੀ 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 ਜੀ
ਇਹੀ ਸਵਾਲ ਹੈ ਭੁਪਿੰਦਰ ਜੀ। ਖੈਰ, ਇੰਨਾ ਸੌਖਾ ਨਹੀਂ ਹੈਗਾ ਕਿ ਕਿਸੇ ਤੋਂ ਜ਼ਮੀਨ ਲੈ ਲੈਣੀ। ਇਹੀ ਹੁਣ ਪਾਲਿਸੀਜ਼ ਜਿਹੜੀਆਂ ਅਸੀਂ ਫੇਰ ਕਹਿੰਦੇ ਆ ਕਿ ਜੇ ਸਮਝਾ ਦੇਣਗੇ ਲੋਕਾਂ ਨੂੰ ਸਰਕਾਰਾਂ, ਠੀਕ ਹੈ, ਪਰ ਬਹੁਤ ਤੁਸੀਂ ਐਕਸਪੈਰੀਮੈਂਟਲ ਕਰ ਰਹੇ ਹੋ। ਤੁਹਾਡੀ ਸਰਕਾਰ ਦਾ 1.5 ਸਾਲ ਦਾ ਟਾਈਮ ਰਹਿੰਦਾ, ਠੀਕ ਹੈ ਜੀ। ਉਸ 5 ਸਾਲ ਬਾਅਦ, 1.5 ਸਾਲ ਬਾਅਦ 27 ਦੇ ਵਿੱਚ ਆਉਣਾ ਹੈ ਕਿ ਨਹੀਂ ਆਉਣਾ, ਇਹ ਕਿਸੇ ਨੂੰ ਨਹੀਂ ਹਾਲੇ ਪਤਾ। ਮੰਨ ਲਓ ਤੁਸੀਂ ਆਉਂਦੇ ਨਹੀਂ, ਉਹ ਅਗਲੀ ਸਰਕਾਰ ਆਊਗੀ, ਤੇ ਕੀ ਉਹਨੂੰ ਜਾਰੀ ਰੱਖੂਗੀ, ਰੋਕ ਲਾ ਦੂਗੀ, ਕੀ ਹੋਊਗਾ ਉਹ ਜ਼ਮੀਨ ਦਾ? ਫੇਰ ਖਰਾਬ ਨਾ ਹੋ ਜਾਵੇ। ਫਿਰ ਮੰਨ ਲਓ ਤੁਹਾਡੀ ਉਹ ਆ ਗਈ ਸਰਕਾਰ, ਮੰਨ ਲਓ ਇੱਕ ਵਾਰ ਹੋਰ ਆ ਗਈ, ਚਲੋ ਆਪਾਂ ਇੱਕ ਵਾਰੀ ਥੋੜ੍ਹਾ ਜਿਹਾ ਮੰਨ ਲੈਂਦੇ ਹਾਂ, ਉਹ ਕੀ ਫਿਰ ਇਹ ਤਾਂ ਬਹੁਤ ਲੰਮਾ ਪ੍ਰੋਜੈਕਟ ਹੁੰਦਾ ਇਹ ਕੋਈ 5 ਸਾਲਾਂ 'ਚ, ਕੋਈ 1.5 ਸਾਲ 'ਚ, ਕੋਈ 2.5 ਸਾਲਾਂ 'ਚ, ਐਵੇਂ ਇਹ ਪ੍ਰੋਜੈਕਟ ਜਿਹੜੇ ਨੇ ਇਹ ਪੂਰੇ ਨਹੀਂ ਹੁੰਦੇ ਹੈਗੇ।
ਜੀ ਜੀ
ਇਹਨਾਂ ਨੂੰ 10-10, 15-15, 20-20 ਸਾਲ ਲੱਗਦੇ ਨੇ ਕਿਸੇ ਟਾਊਨ ਨੂੰ ਵਸਾਉਣ ਵਾਸਤੇ, ਕਿਸੇ ਚੀਜ਼ਾਂ ਨੂੰ ਉਸ ਲੈਵਲ ਤੱਕ ਲੈਣ ਵਾਸਤੇ ਕਿ ਉਹ ਕਮਰਸ਼ੀਅਲੀ ਇਸ ਲੈਵਲ ਤੇ ਚਲੇ ਜਾਣ। ਅਸੀਂ ਬਹੁਤ ਵਾਰ ਜ਼ਿਕਰ ਕਰਦੇ ਹਾਂ, ਮੈਂ ਮੋਹਾਲੀ ਦੇ ਵਿੱਚ ਰਹਿਣਾ, ਤਾਂ ਉੱਥੇ ਜਿਹੜੇ ਬਹੁਤ ਸਾਰੇ ਸੈਕਟਰ ਨੇ ਉਹ ਅੱਜ ਵੀ ਅੰਡਰ ਡਿਵੈਲਪ ਨੇ। ਅੱਜ ਵੀ ਜੇ ਤੁਸੀਂ ਗੁਰਦੁਆਰਾ ਸੋਹਾਣਾ ਤੋਂ ਮੋਹਾਲੀ ਨੂੰ ਐਂਟਰ ਕਰਦੇ ਹੋ, 70 ਸੈਕਟਰ ਪੈਂਦਾ, ਜਿੰਨੀ ਰੋਡ ਹੈ ਉਹਦੇ ਤੇ ਸ਼ੋਰੂਮ ਨੇ। ਅੱਜ ਵੀ ਹਲੇ ਸਾਲ ਹੋ ਗਏ ਉਸ ਸੈਕਟਰ ਨੂੰ, 25 ਸਾਲ ਹੋ ਗਏ ਉਸ ਸੈਕਟਰ ਨੂੰ ਬਣੇ ਨੂੰ, ਅੱਜ ਵੀ ਪੂਰੇ ਸ਼ੋਰੂਮ ਉਹਦੇ ਤੇ ਕਿਰਾਏ ਤੇ ਨਹੀਂ ਚੜ੍ਹੇ ਹੈਗੇ।
ਜੀ।
ਜਿਹੜਾ ਮੋਹਾਲੀ ਹੈ, ਜਿਹੜਾ ਚੰਡੀਗੜ੍ਹ ਦੇ ਟਰਾਈ ਸਿਟੀ ਦਾ ਹਿੱਸਾ ਹੈ ਪੂਰਾ, ਮਤਲਬ ਨਾਲ ਹੀ ਆ ਚੰਡੀਗੜ੍ਹ ਦੇ, ਬਿਲਕੁਲ ਹੀ ਅਟੈਚ ਹੈ।
ਜੀ
ਚੰਡੀਗੜ੍ਹ ਮੰਨ ਕੇ ਚੱਲੋ, ਉੱਥੇ ਇੰਨੀ ਡਿਵੈਲਪਮੈਂਟ ਹੋ ਚੁੱਕੀ ਹੈ, ਇੰਨਾ IT hub ਹੈ, ਇੰਨਾ ਏਅਰਪੋਰਟ ਰੋਡ ਹੈ, ਫੇਰ ਵੀ ਕਿਉਂਕਿ ਦੇਖੋ ਲੋਕ ਉਨੇ ਹੀ ਨੇ, ਇੰਨੇ ਵੱਡੇ ਪੱਧਰ ਤੇ ਮਾਲਸ ਪਹਿਲਾਂ ਬਣ ਗਈਆਂ ਨੇ, ਵੱਡੇ ਵੱਡੇ ਸ਼ਾਪਿੰਗ ਮਾਲਸ ਨੇ।
ਜੀ।
ਹੁਣ ਚੰਡੀਗੜ੍ਹ ਅਲਾਂਟੇ ਹੈ, ਨਾਲ ਹੀ ਜੁਬਲੀ ਹੈ, ਨਾਲ ਹੀ ਸੀਪੀ ਮਾਲ ਹੈ, ਮੋਹਾਲੀ ਦੇ ਵਿੱਚ ਕਿੰਨੇ ਹੀ ਹੋਰ ਮਾਲ ਨੇ, ਹੋਰ ਖੋਲੋਗੇ ਕੌਣ ਕਿੱਥੇ ਜਾਊਗਾ?
ਉਹ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਟੋਟਲ ਰੇਡੀਅਸ ਓਨਾ ਕੇ ਏਰੀਆ ਹੀ ਹੈ। ਜੇ ਕਹੋਗੇ ਹਜ਼ਾਰਾਂ ਏਕੜ ਦੇ ਵਿੱਚ ਚਲੇ ਜਾਓਗੇ, ਉਹ ਚੀਜ਼ਾਂ ਨਹੀਂ ਇੱਥੇ ਹੁੰਦੀਆਂ।
ਜੀ ਹਾਂ ਬਿਲਕੁਲ ਭੁਪਿੰਦਰ, ਦੂਜੀ ਪਰਚੇਜ਼ਿੰਗ ਪਾਵਰ ਵੀ ਹੁੰਦੀ ਹੈ ਕਿ
100 100 ਨੂੰ ਲਾ ਲਓ ਤੁਸੀਂ, 200 ਮੀਟਰ ਉਧਰ ਐ ਚਲੀ ਜਾਓ ਤੁਸੀਂ 20-25 ਕਿਲੋਮੀਟਰ ਤੱਕ, ਓਨਾ ਕੁ ਰੇਡੀਅਸ ਤਾਂ ਮੈਕਸਿਮਮ ਕਵਰ ਹੋ ਜਾਊਗਾ।
ਜੀ।
ਬਿਲਕੁਲ ਭੁਪਿੰਦਰ, ਇਹਦੇ ਨਾਲ ਪਰਚੇਜ਼ਿੰਗ ਪਾਵਰ ਵੀ ਹੁੰਦੀ ਹੈ। ਜਿਹੜੀ ਪਰਚੇਜ਼ਿੰਗ ਪਾਵਰ ਹੈ ਉਹ ਕੁਝ ਪਰਸੈਂਟ ਲੋਕਾਂ ਦੀ ਹੁੰਦੀ ਹੈ ਕਿ ਇਸ ਇੰਨੇ ਕੁ ਪਰਸੈਂਟ ਲੋਕ ਨੇ ਜਿਹੜੇ ਖਰੀਦਦਾਰੀ ਕਰਦੇ ਨੇ, ਜਿਹਦੇ ਵਿੱਚ ਤੁਸੀਂ ਦੇਖੋ ਕਿ ਜ਼ਿਆਦਾ ਜਿਹੜੇ ਨੌਕਰੀ ਪੇਸ਼ਾ ਲੋਕ ਹੁੰਦੇ ਨੇ, ਇੱਕ ਤਾਂ ਇੱਕ ਜਿਹੜੇ ਉਹਦੇ ਉੱਪਰ ਬਿਜ਼ਨਸਮੈਨ ਕਹਿ ਲਈਏ ਉਹ ਜਮਾਤ ਹੁੰਦੀ ਹੈ, ਜਾਂ ਇੱਕ ਅਫਸਰਸ਼ਾਹੀ ਜਿਹਨੂੰ ਬਿਊਰੋਕਰੈਟ ਕਹਿ ਲਈਏ ਉਹ ਜਮਾਤ ਹੁੰਦੀ ਹੈ। ਕਿਉਂਕਿ ਦੇਖੋ ਜਿਹੜੀ ਬਿਊਰੋਕਰੈਟ ਹੈ ਉਹ ਵੀ ਆਪਾਂ ਨੂੰ ਪਤਾ ਹੈ ਕਿ ਭ੍ਰਿਸ਼ਟਾਚਾਰ ਦੇ ਵਿੱਚ ਇਨਵੋਲਵ ਹੈ, ਹਨਾ।
ਜੀ ਜੀ ਜੀ
ਉਹ ਜਿਹੜੀਆਂ ਉਹਨਾਂ ਦੀਆਂ ਤਨਖਾਹਾਂ ਨੇ, ਇਕੱਲੇ ਤਨਖਾਹਾਂ ਪਰ ਨਹੀਂ, ਜਿੰਨੀਆਂ ਤੁਸੀਂ ਚੰਡੀਗੜ੍ਹ ਮੋਹਾਲੀ ਨੂੰ ਜੇ ਤੁਸੀਂ ਬਹੁਤ ਧਿਆਨ ਨਾਲ ਦੇਖੋ ਤਾਂ ਇਹ SHO ਤੇ ਲੈਵਲ ਤੇ ਸ਼ੁਰੂ ਹੋ ਜਾਂਦਾ ਕਿ ਇੱਕ SHO ਜਿਹੜਾ ਚੰਗੀ ਪੋਸਟ ਤੇ ਹੈ, ਮਤਲਬ ਉਹ ਪੈਸੇ ਕਮਾਉਂਦਾ, ਉਹ ਮੋਹਾਲੀ ਚੰਡੀਗੜ੍ਹ 'ਚ ਕੋਠੀ ਪਾਉਂਦਾ। DSP ਹੈ, ਤਹਿਸੀਲਦਾਰ ਹੈ, ਨਾਇਬ ਤਹਿਸੀਲਦਾਰ ਹੈ, ਇਸ ਲੈਵਲ ਤੋਂ ਜਿਹੜੀਆਂ ਪੋਸਟਾਂ ਅੱਪ ਜਾਂਦੀਆਂ ਨੇ, ਫਿਰ ਉਹ ਜਿਹੜੀਆਂ ਬੰਦੇ ਨੇ ਇੱਥੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਆਪਣਾ ਸਿਸਟਮ ਸੈੱਟ ਕਰਦੇ ਨੇ। ਚਾਹੇ ਉਹ ਹੁਸ਼ਿਆਰਪੁਰ ਦਾ ਹੋਵੇ ਚਾਹੇ ਗੁਰਦਾਸਪੁਰ ਦਾ।
ਆਪਾਂ ਨਾ ਇਦਾਂ ਕਰਾਂਗੇ ਇੱਕ ਦਿਨ ਨਾ ਇਸ ਚੀਜ਼ ਨੂੰ ਉੱਥੇ ਦਾ ਜਿਵੇਂ ਇਹ ਸ਼ਹਿਰੀਕਰਨ ਦੀ ਗੱਲਬਾਤ ਕਰ ਰਹੇ ਆ, ਸੋ ਸ਼ਹਿਰੀਕਰਨ ਦੇ ਲਈ ਜਿੱਦਾਂ ਇਹ ਸਿਟੀਜ਼ ਨੇ ਤੁਹਾਡੇ, ਕਿਉਂਕਿ ਤੁਸੀਂ ਵਿਚਰਦੇ ਹੋ, ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਕਿੰਨੇ ਕੁ ਖਰਚੇ ਆ, ਕਿਵੇਂ ਲੋਕ ਇੱਥੇ ਰਹਿ ਸਕਦੇ ਨੇ ਆ ਕੇ।
ਜੀ ਜੀ
ਕਰਾਂਗੇ ਜੀ ਆਪਾਂ ਸੋਮਵਾਰ ਵਾਲੇ ਦਿਨ ਇਸ ਚੀਜ਼ ਤੇ ਗੱਲਬਾਤ ਕਰਾਂਗੇ।
ਜੀ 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 ਬਿਲਕੁਲ ਜੀ ਜੀ, ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।